ਆਜੋ ਜੀ, ਪਹਿਲਾਂ ਤਾਂ ਆਪਾਂ ਬੂਟਾ ਗੋਲਕ ਚੋਰ ਦੀ ਵੀਡੀਓ ਦੇਖਦੇ ਆਂ, ਉਹਨਾਂ ਦੀ ਕਰੀ ਰੱਜ ਕੇ ਬੇਇੱਜ਼ਤੀ। ਚਲੋ ਕਰਦੇ ਆਂ ਸ਼ੁਰੂ ਵੀਡੀਓ।
ਚੋਰ ਤੇ ਗੋਲਕ ਖਾਣ ਦੇ ਭੁੱਖੇ ਕਿਹਾ, ਪਰ ਅੱਜ ਤੁਸੀਂ ਖੁਦ ਹੀ ਗੋਲਕ ਚੋਰ ਨਿਕਲੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੱਲ ਮੇਰੇ ਨਾਲ ਕਰਿਓ ਅਕਲ ਨੂੰ ਟਿਕਾਣੇ ਰੱਖ ਕੇ।
ਅਕਲ ਨੂੰ ਟਿਕਾਣੇ ਰੱਖ ਕੇ ਕਰ ਰਹੇ ਹਾਂ ਗਿਆਨੀ ਜੀ, ਜੇਕਰ ਤੁਹਾਨੂੰ ਗੱਲ ਤੋਂ ਤਕਲੀਫ ਹੋ ਰਹੀ ਹੈ ਤਾਂ ਇਹ ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਤੇ ਕਹਿੰਦੇ ਬੂਟਾ ਸਿੰਘ ਖੁਸਰਾ ਹੈ, ਦੂਜੇ ਪਾਸੇ ਕਹਿੰਦੇ ਬੂਟਾ ਸਿੰਘ ਬਲਾਤਕਾਰੀ ਹੈ।
ਇਹਨਾਂ ਦੋਨਾਂ ਗੱਲਾਂ ਚੋਂ ਵੀ ਬੂਟਾ ਸਿੰਘ ਖੁਸਰਾ ਹੈ ਜਾਂ ਬੂਟਾ ਸਿੰਘ ਬਲਾਤਕਾਰੀ ਹੈ, ਇਹਨਾਂ ਚੋਂ ਸੱਚੀ ਕਿਹੜੀ ਹੈ?
ਇੱਕ ਸ਼- ਇੱਕ ਸ਼ਬਦ ਹੁੰਦਾ ਕੰਜਰ, ਇੱਕ ਸ਼ਬਦ ਹੁੰਦਾ ਖੜਪੰਜਰ।
ਵੀ ਇੱਕ ਤਾਂ ਵੀਡੀਓ ਸਾਹਮਣੇ ਆ ਗਈ, ਕੀ ਪਤਾ ਕਿੰਨੀ ਵਾਰੀ ਕੀਤੇ ਸੀ।
ਮੈਂ ਕਹਿੰਦਾ ਜੀ ਜਿੰਨੀਆਂ ਮਰਜ਼ੀ ਲੈ ਕੇ ਆਓ। ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ, ਮੈਂ ਕਿਹਾ ਮੇਰੇ ਨਾਲ ਗੱਲ ਅਹ, ਦੋ ਟੁਕ ਕਰਨੀ ਹੈ, ਗੋਲ ਮੋਲ ਗੱਲ ਨਾ ਮੈਂ ਕਰਾਂ ਨਾ ਮੈਂ ਕਿਤੇ ਕੀਤੀ ਆ।
ਦੋ।
ਇੱਕ ਲੁਧਿਆਣੇ ਦਾ ਹੈ, ਗੰਜਾ ਜਾ, ਉਹ ਕਹਿੰਦਾ ਜੀ ਸਾਡੀ ਧੀ ਪੰਜਾਬ। ਓਏ ਚਵਲਾ, ਤੈਨੂੰ ਅਸੀਂ ਕਹਿਣਾ ਚਾਹੁੰਦੇ ਆ ਚਵਲਾ, ਧੀ ਤੇਰੀ ਹੋਊਗੀ, ਜੇ ਧੀ ਹੁੰਦੀ ਸੰਸਕਾਰ ਤੇ ਪਹੁੰਚਦਾ ਨਾ। ਠੀਕ ਹੈ। ਇੱਕ ਅਮਿਤ ਅਰੋੜਾ, ਇੱਕ ਉੱਥੇ ਮੰਡ ਆ ਜਿਹੜਾ ਇਹ ਚਵਲਿਆ, ਹੋਰ ਇੱਕ ਬੂਟਾ ਚੋਰ। ਅਸੀਂ ਪਹਿਲਾਂ ਵੀ ਪਾਈ ਸੀ, ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ ਚਾਰ ਲੱਖ ਫੋਲੋਵਰ ਸੀ ਉਹਦਾ, ਤੇ ਤੂੰ ਜਾਂਦਾ ਬਾਪ ਬਣਿਆ ਸੀ ਉਹਦਾ, ਲੱਕੜਾਂ ਲੈ ਕੇ ਤਾਂ ਜਾਂਦਾ।